ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਲਗਾਤਾਰ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ ਨਸ਼ੇ ਦੇ ਖਾਤਮੇ ਨੂੰ ਲੈ ਕੇ। ਤਾਂ ਅੱਜ ਵੀ ਜਿਹੜੀਆਂ ਅ, ਦੁਕਾਨਾਂ ਤੇ ਚੈਕਿੰਗ ਕੀਤੀ ਗਈ ਹੈ।
ਅਠਾਈ ਮੁਕੱਦਮੇ ਐਨਡੀਪੀਐਸ ਦੇ ਦਰਜ ਹੋ ਚੁੱਕੇ ਆ। ਅਠਾਈਆਂ ਚੋਂ ਗਿਆਰਾਂ ਜਿਹੜੇ ਹੈਗੇ ਆ, ਉਹ ਕਮਰਸ਼ੀਅਲ ਕੁਆਂਟੀਟੀ ਦੇ ਦਰਜ ਹੋ ਚੁੱਕੇ ਆ। ਤੇ ਸਾਡੀ ਚੈਕਿੰਗ ਦੇ ਵਿੱਚ ਹਮੇਸ਼ਾ ਅਸੀਂ ਸਰਪ੍ਰਾਈਜ਼ ਐਲੀਮੈਂਟ ਰੱਖਿਆ। ਕਿਸੇ ਦਿਨ ਅਸੀਂ ਜਿਹੜੀ ਹੈ ਸਵੇਰੇ ਸਵੇਰੇ ਕੋਆਰਡੀਨੇਟ ਸਰਚ ਆਪਰੇਸ਼ਨ ਕਰਦੇ ਹਾਂ, ਉਹ ਵੀ ਹਮੇਸ਼ਾ ਸਵੇਰੇ ਨਹੀਂ ਕਰਦੇ, ਉਹਦਾ ਟਾਈਮਿੰਗ ਵੀ ਅਸੀਂ ਚੇਂਜ ਕਰਕੇ ਕਰਦੇ ਹਾਂ। ਸੋ ਫਿਰ ਮੈਂ ਇਹਨਾਂ ਦੀ ਹੁਣ ਸੀਸੀਟੀਵੀ ਫੁਟੇਜ ਕਢਾਊਂਗਾ ਇੱਕ ਹਫ਼ਤੇ ਦੀ, ਤੇ ਕਢਾ ਕੇ ਦੇਖਦੇ ਹਾਂ ਕਿ ਜੇ ਹਰ ਰੋਜ਼ ਇਹੀ ਬੈਠੇ ਹੁੰਦੇ ਆ ਤੇ ਇਹੀ ਦਵਾਈਆਂ ਵੇਚ ਰਹੇ ਆ, ਬਿਨਾਂ ਪ੍ਰਸਕ੍ਰਿਪਸ਼ਨ ਤੋਂ ਵੇਚ ਰਹੇ ਆ, ਤਾਂ ਫਿਰ ਜੇ ਇਹਨਾਂ ਦਾ ਲਾਇਸੈਂਸ ਕੈਂਸਲ ਕਰਨ ਲਈ ਲਿਖਣਾ ਹੋਊਗਾ ਅਥਾਰਟੀ ਨੂੰ, ਤਾਂ ਆਪਾਂ ਲਿਖ ਕੇ ਭੇਜਾਂਗੇ, ਲਾਇਸੈਂਸ ਕੈਂਸਲ ਕਰਾਵਾਂਗੇ ਇਹਨਾਂ ਦਾ।
ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਲਗਾਤਾਰ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ ਨਸ਼ੇ ਦੇ ਖਾਤਮੇ ਨੂੰ ਲੈ ਕੇ। ਤਾਂ ਅੱਜ ਵੀ ਜਿਹੜੀਆਂ ਅ, ਦੁਕਾਨਾਂ ਤੇ ਚੈਕਿੰਗ ਕੀਤੀ ਗਈ ਹੈ, ਤਾਂ ਤਸਵੀਰ ਦਿਖਾ ਦਿੰਦੇ ਹਾਂ। ਤਾਂ ਜਿਹੜੀ ਦੁਕਾਨ ਤੇ, ਮੈਡੀਕਲ ਸ਼ਾਪ ਤੇ ਚੈਕਿੰਗ ਵੀ ਕੀਤੀ ਗਈ ਹੈ। ਤਾਂ ਖੁਦ ਐਸਪੀ ਨਵਰੀਤ ਵਿਰਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਲਗਾਤਾਰ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਚੈਕਿੰਗ ਚੱਲ ਰਹੀ ਹੈ, ਤਾਂ ਅੱਜ ਵੀ ਜਿਹੜੀ ਚੈਕਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿੱਦਣ ਤੋਂ ਵੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਹੋਈ ਹੈ, ਉਹ ਮੈਂ ਉਸ ਤੋਂ ਪਹਿਲਾਂ ਵੀ ਸਾਡੇ ਡਿਸਟ੍ਰਿਕਟ ਦੇ ਵਿੱਚ ਨਸ਼ਿਆਂ ਖਿਲਾਫ ਬਹੁਤ ਜ਼ੋਰਦਾਰ ਤਰੀਕੇ ਨਾਲ ਕੰਮ ਚੱਲ ਰਿਹਾ ਸੀਗਾ ਸਾਡੇ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਚਹਿਲ ਦੀ ਸੁਪਰਵਿਜ਼ਨ 'ਚ। ਲੇਕਿਨ ਉਸ ਦਿਨ ਤੋਂ, ਜਿੱਦਣ ਤੋਂ ਇਹ ਮੁਹਿੰਮ ਸ਼ੁਰੂ ਹੋਈ ਹੈ, ਸਾਡੇ ਜ਼ਿਲ੍ਹੇ 'ਚ ਅਠਾਈ ਮੁਕੱਦਮੇ ਐਨਡੀਪੀਐਸ ਦੇ ਦਰਜ ਹੋ ਚੁੱਕੇ ਆ। ਅਠਾਈਆਂ ਚੋਂ ਗਿਆਰਾਂ ਜਿਹੜੇ ਹੈਗੇ ਆ, ਉਹ ਕਮਰਸ਼ੀਅਲ ਕੁਆਂਟੀਟੀ ਦੇ ਦਰਜ ਹੋ ਚੁੱਕੇ ਆ। ਤੇ ਸਾਡੀ ਚੈਕਿੰਗ ਦੇ ਵਿੱਚ ਹਮੇਸ਼ਾ ਅਸੀਂ ਸਰਪ੍ਰਾਈਜ਼ ਐਲੀਮੈਂਟ ਰੱਖਿਆ। ਕਿਸੇ ਦਿਨ ਅਸੀਂ ਜਿਹੜੀ ਹੈ ਸਵੇਰੇ ਸਵੇਰੇ ਕੋਆਰਡੀਨੇਟ ਸਰਚ ਆਪਰੇਸ਼ਨ ਕਰਦੇ ਹਾਂ, ਉਹ ਵੀ ਹਮੇਸ਼ਾ ਸਵੇਰੇ ਨਹੀਂ ਕਰਦੇ, ਉਹਦਾ ਟਾਈਮਿੰਗ ਵੀ ਅਸੀਂ ਚੇਂਜ ਕਰਕੇ ਕਰਦੇ ਹਾਂ। ਫਿਰ ਅੱਜ ਸਾਡੀ ਜਿਹੜੀ ਹੈਗੀ ਸੀ ਇਹਨਾਂ ਦੇ ਖਿਲਾਫ ਕੈਮਿਸਟਾਂ ਦੀ ਚੈਕਿੰਗ ਸੀਗੀ, ਉਹ ਵੀ ਅਸੀਂ ਉਹਦੇ ਲਈ ਟਾਈਮ ਥੋੜ੍ਹਾ ਕੋਸ਼ਿਸ਼ ਕੀਤੀ ਹੈ ਕਿ ਸੀਕ੍ਰੇਸੀ ਰਵੇ ਇਹਦੇ 'ਚ, ਹੈ ਨਾ ਜੀ। ਤੇ ਜਿਹੜੇ ਸ਼ਾਪਸ ਹੈਗੀਆਂ ਨੇ ਜਿਨ੍ਹਾਂ 'ਤੇ ਥੋੜ੍ਹਾ ਜਿਹਾ ਪਹਿਲਾਂ ਇਹੋ ਜਿਹਾ ਹੈਗਾ ਕਿ ਉਹ ਕਰਦੇ ਨੇ ਐਵੇਂ ਦਾ ਕੋਈ ਕੰਮ, ਉਹਨਾਂ ਦੀ ਚੈਕਿੰਗ ਕਰਾਂਗੇ। ਜਿਹੜੇ ਚੰਗੇ ਕੈਮਿਸਟ ਨੇ ਉਹਦੀ ਦੁਕਾਨ 'ਤੇ ਜਾ ਕੇ ਖੜ੍ਹੇ ਹੋ ਜਾਈਏ ਅਤੇ ਉਹਨਾਂ ਦੀ ਗਾਹਕੀ ਨੂੰ ਫਰਕ ਪਵੇ, ਉਹੋ ਜਿਹਾ ਕੰਮ ਨਹੀਂ ਅਸੀਂ ਕਰਾਂਗੇ।
ਅ, ਹੋਰ ਕੀ ਕੁਛ ਸਰ ਜਿਹੜਾ ਚੈਕਿੰਗ ਕੀਤਾ ਗਿਆ ਮੈਡੀਕਲ ਸ਼ਾਪ ਤੇ, ਉਹਨਾਂ ਦੀਆਂ ਦਵਾਈਆਂ, ਐਕਸਪਾਇਰੀ ਦਵਾਈਆਂ ਵਗੈਰਾ ਜਾਂ ਹੋਰ ਕੈਪਸੂਲ ਵਗੈਰਾ?
ਜਿਹੜੀ ਚੈਕਿੰਗ ਪਾਰਟ ਹੈ, ਉਹ ਸਾਰਾ ਡਰੱਗ ਇੰਸਪੈਕਟਰ ਸਾਹਿਬ ਦੇਖ ਰਹੇ ਹੈ ਨਾ, ਤੇ ਉਹ ਵਾਇਲੇਸ਼ਨ ਤੋਂ ਬਾਅਦ ਆਪਣੀ ਉਹ ਰਿਪੋਰਟ ਦੇਣਗੇ। ਰਿਪੋਰਟ ਤੋਂ ਬਾਅਦ ਜੇ ਕੋਈ ਵਾਇਲੇਸ਼ਨ ਇਹੋ ਜਿਹੀ ਆਊਗੀ ਜਿਹਦੇ 'ਚ ਸਾਡੇ ਵੱਲੋਂ ਪੁਲਿਸ ਕਾਰਵਾਈ ਕਰਨੀ ਬਣਦੀ ਹੋਊਗੀ, ਉਹ ਕਰਾਂਗੇ। ਤੇ ਦੂਜਾ ਅਸੀਂ ਮੈਂ ਹੁਣ ਸੋਚਿਆ ਸੀਗਾ ਕਿ ਅਸੀਂ ਜਿਹੜੀ ਆ ਪਿੱਛੇ ਇੱਕ ਚੈਕਿੰਗ ਕੀਤੀ ਹੈ ਸ਼ਾਪ ਦੀ, ਉੱਥੇ ਅਜੇ ਕੁਮਾਰ ਜੀ ਬੈਠੇ ਸੀ, ਉਹ ਪ੍ਰੋਪਰਾਈਟਰ ਨੇ ਤੇ ਉਹਨਾਂ ਦਾ ਬੇਟਾ ਫਾਰਮਾਸਿਸਟ ਹੈ, ਠੀਕ ਹੈ, ਜਾਂ ਉਹਨਾਂ ਦੇ father father is more than eighty five। ਉਹਨਾਂ ਨੂੰ ਚੈਕਿੰਗ ਸ਼ੁਰੂ ਹੋਣ ਤੋਂ ਬਾਅਦ ਦੋ ਬੰਦੇ ਫੜ ਕੇ ਲੈ ਕੇ ਆਏ ਆ ਤੇ ਮਸਾਂ ਪੌੜੀਆਂ ਚੜ੍ਹਾਈਆਂ। ਇਹਦਾ ਮਤਲਬ ਉਹ ਰੋਜ਼ ਦੁਕਾਨ ਤੇ ਨਹੀਂ ਬਹਿੰਦੇ, ਉਹਨਾਂ ਦਾ ਬੇਟਾ ਵੀ ਐਬਸੈਂਟ ਹੈ। ਸੋ ਫਿਰ ਮੈਂ ਇਹਨਾਂ ਦੀ ਹੁਣ ਸੀਸੀਟੀਵੀ ਫੁਟੇਜ ਕਢਾਊਂਗਾ ਇੱਕ ਹਫ਼ਤੇ ਦੀ, ਤੇ ਕਢਾ ਕੇ ਦੇਖਦੇ ਹਾਂ ਕਿ ਜੇ ਹਰ ਰੋਜ਼ ਇਹੀ ਬੈਠੇ ਹੁੰਦੇ ਆ ਤੇ ਇਹੀ ਦਵਾਈਆਂ ਵੇਚ ਰਹੇ ਆ, ਬਿਨਾਂ ਪ੍ਰਸਕ੍ਰਿਪਸ਼ਨ ਤੋਂ ਵੇਚ ਰਹੇ ਆ, ਤਾਂ ਫਿਰ ਜੇ ਇਹਨਾਂ ਦਾ ਲਾਇਸੈਂਸ ਕੈਂਸਲ ਕਰਨ ਲਈ ਲਿਖਣਾ ਹੋਊਗਾ ਅਥਾਰਟੀ ਨੂੰ ਤਾਂ ਆਪਾਂ ਲਿਖ ਕੇ ਭੇਜਾਂਗੇ, ਲਾਇਸੈਂਸ ਕੈਂਸਲ ਕਰਾਵਾਂਗੇ ਇਹਨਾਂ ਦਾ।
ਸਰ, ਲਗਾਤਾਰ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ, ਹਾਲੇ ਵੀ ਸ਼ਰਾਰਤੀ ਅਨਸਰ ਨੇ ਜਿਹੜੇ ਇਸ ਚੀਜ਼ ਵੱਲ ਨਹੀਂ ਧਿਆਨ ਦੇ ਰਹੇ, ਉਹਨਾਂ ਨੂੰ ਕੀ ਜਿਹੜਾ ਚੇਤਾਵਨੀ ਦੇਣਾ ਚਾਹੋਗੇ?
ਵੇਖੋ, ਬੜੀ ਸਖਤ ਚੇਤਾਵਨੀ ਹੈ ਸੀਐਮ ਸਾਹਿਬ ਵੱਲੋਂ, ਸਾਡੇ ਡੀਜੀਪੀ ਸਾਹਿਬ ਵੱਲੋਂ, ਤੇ ਅਸੀਂ ਆਪਣੇ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ ਵੀ ਸਾਰਿਆਂ ਨੂੰ, ਐਸਐਸਪੀ ਸਾਹਿਬ ਵੱਲੋਂ ਵੀ ਇਹੀ ਹੈ ਕਿ ਹੱਲੇ ਵੀ ਲੋਕੀ ਬਾਜ ਆ ਜਾਣ, ਨਹੀਂ ਤਾਂ ਤੁਸੀਂ ਵੇਖ ਹੀ ਰਹੇ ਹੋ ਕਿ ਜਿਹੜੇ ਉਹਨਾਂ ਨੇ ਮਹਿਲ ਉਸਾਰੇ ਹੋਏ ਆ ਗੰਦੇ ਕੰਮਾਂ ਤੋਂ ਕਮਾਈਆਂ ਕਰ ਕਰਕੇ, ਤੇ ਉਹ ਉਹੋ ਜਿਹੇ ਨਹੀਂ ਰਹਿਣਗੇ, ਡਿਸਟਰੋਏ ਹੋ ਜਾਣਗੇ ਸਾਰੇ।
ਲਗਾਤਾਰ ਪੰਜਾਬ ਪੁਲਿਸ ਦਾ ਜਿਹੜਾ ਨਸ਼ਿਆਂ ਵਿਰੁੱਧ ਐਕਸ਼ਨ ਹੈ ਤਾਂ ਜਿਹੜਾ ਚੱਲ ਰਿਹਾ, ਤਾਂ ਜਿਸ ਦੇ ਤਹਿਤ ਅੱਜ ਮੈਡੀਕਲ ਸ਼ਾਪ ਤੇ ਵੀ ਜਿਹੜੀ ਚੈਕਿੰਗ ਕੀਤੀ ਹੈ, ਤਾਂ ਜਿਹੜੀਆਂ ਗੈਰ ਕਾਨੂੰਨੀ ਤੌਰ ਤੇ ਜਿਹੜੀਆਂ ਦੁਕਾਨਾਂ ਲਾ ਲਓ ਜਾਂ ਫਿਰ ਬਿਨਾਂ ਲਾਇਸੈਂਸ ਤੋਂ ਜਿਹੜੇ ਮਾਲਕੀ ਦੇ ਜਿਹਦੇ ਨਾਮ ਤੇ ਲਾਇਸੈਂਸ ਹੈ ਤਾਂ ਉਹ ਨਹੀਂ ਮਾਲਕ ਮੌਜੂਦ, ਤਾਂ ਉਹਨਾਂ ਤੇ ਵੀ ਜਿਹੜੀ ਐਕਸ਼ਨ ਹੈ ਸਖਤ ਤੋਂ ਸਖਤ ਤਾਂ ਉਹ ਕੀਤਾ ਜਾਵੇਗਾ। The punjab first ਦੇ ਲਈ ਸੰਗਰੂਰ ਤੋਂ ਰਸ਼ਮਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।